ਪੰਜਾਬ ਮੀਡੀਆ ਪ੍ਰੈਸ ਕਲੱਬ ਵੱਲੋਂ ਕੀਤਾ ਗਿਆ ਵੱਖਰਾ ਉਪਰਾਲਾ, ਪੰਜਾਹ ਪੰਜਾਹ ਬੂਟੇ ਲਗਾਉਣ ਦੀ ਮੁਹਿੰਮ ਕੀਤੀ ਗਈ ਸ਼ੁਰੂ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅਫਸਰ, ਇਹਨਾਂ ਦੀ ਜਿੰਨੀ ਵੀ ਤਾਰੀਫ ਕਰੀਏ ਉਹ ਘੱਟ ਆ।
ਸਰਪ੍ਰਸਤ ਮਲਕ ਕੌੜਾ ਜੀ, ਕੈਸ਼ੀਅਰ ਗਗਨਦੀਪ ਜੀ, ਜਨਰਲ ਸਕੱਤਰ ਹਰਪਾਲ ਸਿੰਘ ਜੀ, ਸਾਡੇ ਸਾਰੇ ਹੀ ਸਤਿਕਾਰਯੋਗ ਮੀਡੀਆ ਵਾਲੇ, ਬਹੁਤ ਹੀ ਵਧੀਆ ਇਹਨਾਂ ਦਾ ਉਪਰਾਲਾ ਹੈ। ਤੇ ਅੱਗੇ ਪਾਰਟੀ ਤੋਂ ਬਲਾਕ ਪ੍ਰਧਾਨ ਹੈ ਕ੍ਰਿਸ਼ਨ ਕੁਮਾਰ ਬਿੱਟੂ ਜੀ ਮੇਰਾ ਨਾਮ, ਤੇ ਮੇਰੇ ਕੋਲ ਵੀ ਦਸ ਪਿੰਡ ਆ ਸਰ ਜ਼ਰੂਰੀ। ਤੇ ਮੈਂ ਕਹਿਣੀ ਚਾਹੁੰਦਾ, ਮੀਡੀਆ ਸਾਰਾ ਸਾਡਾ ਇੱਥੇ ਪਹੁੰਚਿਆ ਹੋਇਆ ਕਿ
ਸਤਿ ਸ੍ਰੀ ਅਕਾਲ।
ਕਮਲਾ ਦੇ ਕੋਲੋਂ ਆਪਾਂ ਇਹਨਾਂ ਕੋਲ ਬੂਟੇ ਲਵਾਉਣੇ ਆ। ਬੂਟਾ ਸ਼ੁਰੂਆਤ ਕਰਵਾ ਕੇ ਤੇ ਫਿਰ ਸ਼ਨੀ ਸਾਹਿਬ ਲੇਟ ਹੋ ਰਿਹਾ ਹੈ।
ਬਹਿ ਜਾਓ, ਬੈਠੋ ਬੈਠੋ ਬੈਠੋ।
ਬੈਠ ਕੇ ਨੈਚੁਰਲ ਫੋਟੋ ਲੱਗੂ ਨਾ। ਥੋੜਾ ਜਿਹਾ ਦੱਬ ਦਿਓ ਇਹਨੂੰ।
ਦੱਬਦਾ ਜੀ।
ਉਹਨੂੰ ਫਿਰ ਪਾਣੀ ਪਾਉਣਾ ਨਾ ਫਿਰ ਜੜ।
ਨਹੀਂ ਨਹੀਂ, ਰੱਬ
ਆਉਣ ਵਾਲੀਆਂ ਪੀੜ੍ਹੀਆਂ ਲਈ ਤਾਂ ਆਕਸੀਜਨ ਨਹੀਂ ਬਚਣੀ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਜ਼ਮੀਨਾਂ ਵੀ ਹੋਣਗੀਆਂ ਜੇ ਆਪਣੇ ਕੋਲ।
ਸਰ, ਇੱਥੇ ਲਗਾਉਣਾ, ਇੱਥੇ ਲਗਾਉਣਾ। ਅਹ ਹਾਂ, ਠੀਕ ਹੈ ਥੋੜਾ।
ਥੋੜਾ ਪਾਣੀ ਵੀ ਲਿਆਉਣਾ ਸੀ, ਪਾਣੀ ਹਾਂ।
ਪ੍ਰਿੰਸ, ਜਾਂ ਪਾਣੀ ਲੈ ਕੇ ਬਾਲਟੀ।
ਪਾਣੀ ਲਿਆਓ, ਪਾਣੀ ਪਾ ਦੀ ਨਾ ਫਿਰ ਉਹ।
ਉਹ ਲੈਣ ਗਿਆ ਮੁੰਡਾ ਬਾਲਟੀ ਸਾਡੇ ਕੋਲ। ਮੈਂ ਕਰਦਾ ਬੈਕ ਕਾਲ।
ਥੋੜਾ
ਵਾਇਸ ਮੇਲ ਕੱਟ ਲਾ, ਵਾਇਸ ਮੇਲ ਲਾਇਆ ਹੋਇਆ। ਇੱਕ ਅੱਧਾ ਹੋਰ ਲਾ ਦੇ।
ਪਾਣੀ ਹਜੇ ਲਿਆਉਣਾ।
ਠੀਕ ਹੈ, ਮੈਂ ਕੀ ਸੋਚਦਾ ਸੀ ਕਿ ਮੈਂ ਸੋਚਦੇ ਨਹੀਂ ਕਿ
ਨਹੀਂ ਹੁੰਦਾ ਨਾ ਕੋਈ ਜਿਹੜਾ ਸਰਕਾਰੀ ਕੰਮ ਕਰਨਾ ਉਹ ਤਾਂ ਰਿਟਨ ਹੀ ਕਰਨਾ ਪੈਣਾ। ਤੁਸੀਂ ਆਪਣੀ ਪੰਚਾਇਤ ਵੱਲੋਂ ਜਾਂ ਦਸ ਕੁ ਮੈਂਬਰਾਂ ਵੱਲੋਂ ਇੱਕ ਰਿਟਨ ਐਪਲੀਕੇਸ਼ਨ ਦਿਓ।
ਪਿੰਡ ਤੋਂ ਲੈ ਲਾਂਗੇ।
ਹਾਂ, ਉਹਦੇ ਹਿਸਾਬ ਨਾਲ ਫਿਰ ਅਸੀਂ ਮਾਰਕ ਕਰਕੇ ਉਸ ਡਿਪਾਰਟਮੈਂਟ ਨੂੰ ਭੇਜ ਦਾਂਗੇ।
ਹੁਣ ਜਦੋਂ।
ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ, ਮਿਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਪੰਡਾਲ ਵਿੱਚ ਜਿੰਨੇ ਵੀ ਸਾਡੇ ਦੂਰੋਂ ਨੇੜਿਓਂ ਚੱਲ ਕੇ ਆਏ ਵੀਰ, ਸਾਰਿਆਂ ਨੂੰ welcome, ਜੀ ਆਇਆਂ ਨੂੰ। ਬਹੁਤ ਬਹੁਤ ਧੰਨਵਾਦ ਪੰਜਾਬ ਪ੍ਰੈਸ ਕਲੱਬ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਇੱਕ ਰੁੱਖ ਤੇ ਸੌ ਸੁੱਖ, ਇੱਕ ਰੁੱਖ ਤੇ ਸੌ ਸੁੱਖ। ਬਿਲਕੁਲ ਸਹੀ ਗੱਲ ਆ, ਕਿਉਂਕਿ ਰੁੱਖ ਸਾਨੂੰ ਫੁੱਲ ਵੀ ਦਿੰਦਾ, ਫਲ ਵੀ ਦਿੰਦਾ, ਛਾਂ ਵੀ ਦਿੰਦਾ, ਬਾਲਣ ਵੀ ਦਿੰਦਾ, ਤੇ ਕਈ ਰੁੱਖ ਇਹੋ ਜਿਹੇ ਆ ਜਿਹੜੇ ਸਾਨੂੰ ਦਵਾਈਆਂ ਵੀ ਦਿੰਦੇ ਆ। ਸੋ ਇਸ ਕਰਕੇ ਰੁੱਖ ਲਾਉਣਾ ਬਹੁਤ ਜ਼ਰੂਰੀ ਆ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇੰਨੀ ਕੁ ਜ਼ਿਆਦਾ ਗਰਮੀ ਸੀ, ਇੰਨੀ ਕੁ ਜ਼ਿਆਦਾ ਗਰਮੀ ਸੀ ਵੀ ਜਿਹੜੇ ਆਪਾਂ ਏਸੀ ਲਗਾਏ ਸੀ, ਕੂਲਰ ਲਗਾਏ ਸੀ, ਇੱਕ ਵਾਰੀ ਉਹ ਵੀ ਹੱਥ ਖੜੇ ਕਰ ਗਏ ਸੀ, ਕਿਉਂਕਿ ਕੂਲਰ ਨਾਲ ਵੀ ਕੋਈ ਅਸਰ ਨਹੀਂ ਸੀ ਹੁੰਦਾ ਤੇ ਏਸੀ ਨਾਲ ਵੀ ਅਸਰ ਨਹੀਂ ਸੀ ਹੁੰਦਾ। ਉਹਦਾ ਕਾਰਨ ਸੀਗਾ ਜਿਹੜੇ ਆਪਾਂ ਏਸੀ ਕੂਲਰ ਲਗਾਉਂਦੇ ਆ, ਉਹ ਇੱਕ ਆਰਟੀਫੀਸ਼ੀਅਲ ਸਾਧਨ ਆ ਗਰਮੀ ਤੋਂ ਬਚਣ ਦਾ, ਉਹ ਗੈਰ ਕੁਦਰਤੀ ਸਾਧਨ ਆ। ਪਰ ਜੇ ਆਪਾਂ ਕੁਦਰਤੀ ਢੰਗ ਨਾਲ ਗਰਮੀ ਤੋਂ ਬਚਣਾ ਚਾਹੁੰਦੇ ਆ, ਤਾਂ ਉਹਦੇ ਲਈ ਸਭ ਤੋਂ ਵਧੀਆ ਸਾਧਨ ਇਹੋ ਹੀ ਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ। ਤੇ ਮੈਂ ਆਪਣੀ ਹਰ ਇੱਕ ਸਪੀਚ ਵਿੱਚ ਕਹਿਣਾ ਹੁੰਦਾ ਕਿ ਤੁਸੀਂ ਸਭ ਲੋਕਾਂ ਨੇ ਦੁਬਈ ਬਾਰੇ ਸੁਣਿਆ ਹੋਣਾ। ਦੁਬਈ ਦਾ ਟੈਂਪਰੇਚਰ ਕਿਸੇ ਵੇਲੇ ਪਚਵੰਜਾ ਡਿਗਰੀ ਹੁੰਦਾ ਸੀ ਤੇ ਆਪਣੇ ਦੇਸ਼ ਦਾ ਟੈਂਪਰੇਚਰ ਬੱਤੀ ਡਿਗਰੀ ਹੁੰਦਾ ਸੀ। ਦੁਬਈ ਵਾਲਿਆਂ ਨੇ ਮਿਹਨਤ ਕਰ ਕਰਕੇ, ਮਿਹਨਤ ਕਰ ਕਰਕੇ, ਉਹਨਾਂ ਦੀ ਆਪਣੀ ਜਿਹੜੀ ਜ਼ਮੀਨ ਸੀ ਉਹ ਉਪਜਾਊ ਨਹੀਂ ਸੀ, ਉਹਦੇ ਵਿੱਚ ਬੂਟੇ ਨਹੀਂ ਸੀ ਲੱਗਦੇ। ਉਹਨਾਂ ਨੇ ਪਾਕਿਸਤਾਨ ਤੋਂ, ਦੂਜਿਆਂ ਦੇਸ਼ਾਂ ਤੋਂ ਮਿੱਟੀ ਲਿਆ ਲਿਆ ਕੇ ਜਹਾਜ਼ ਰਾਹੀਂ ਇੰਨੀ ਮਿਹਨਤ ਕੀ ਕੀਤੀ ਤੇ ਆਪਣੇ ਦੇਸ਼ ਵਿੱਚ ਬੂਟੇ ਲਗਾ ਕੇ ਉਹਨਾਂ ਨੇ ਪਚਵੰਜਾ ਤੋਂ ਟੈਂਪਰੇਚਰ ਤੀਹ ਬੱਤੀ ਤੇ ਲੈ ਆਂਦਾ। ਦੁਬਈ ਵਿੱਚ ਵੀਹ ਵੀਹ ਪੱਚੀ ਪੱਚੀ ਸਾਲ ਤੱਕ ਕਦੀ ਬਰਦਾ- ਬਰਸਾਤ ਨਹੀਂ ਸੀ ਹੁੰਦੀ, ਪਰ ਹੁਣ ਤੁਸੀਂ ਦੇਖੋ ਵੀ ਉੱਥੇ ਹਰ ਛੇ ਮਹੀਨੇ ਬਾਅਦ ਜਾਂ ਹਰ ਤਿੰਨ ਮਹੀਨੇ ਬਾਅਦ ਬਰਸਾਤ ਹੁੰਦੀ ਆ। ਉਹਨਾਂ ਆਪਣਾ ਟੈਂਪਰੇਚਰ ਪਚਵੰਜਾ ਤੋਂ ਤੀਹ ਬੱਤੀ ਤੇ ਲਿਆਂਦਾ। ਪਰ ਆਪਾਂ ਹਿੰਦੁਸਤਾਨ ਵਾਲਿਆਂ ਨੇ ਕੀ ਕੀਤਾ? ਦਰਖਤ ਵੱਢ ਵੱਢ ਕੇ, ਨਲਾਇਕੀਆਂ ਕਰ ਕਰਕੇ, ਗਲਤੀਆਂ ਕਰ ਕਰਕੇ ਆਪਣਾ ਆਪਣਾ ਟੈਂਪਰੇਚਰ ਬੱਤੀ ਤੋਂ ਪੰਜਾਹ ਤੱਕ ਲੈ ਗਏ ਆ। ਤੇ ਪੰਜਾਹ ਤੋਂ ਬਵੰਜਾ ਤੇ ਪਚਵੰਜਾ ਤੋਂ ਸੱਠ ਹੁੰਦਿਆਂ ਸ਼ਾਇਦ ਥੋੜਾ ਹੀ ਸਮਾਂ ਲੱਗਣਾ। ਤੇ ਜਦੋਂ ਪਚਵੰਜਾ ਤੋਂ ਸੱਠ ਟੈਂਪਰੇਚਰ ਹੋ ਗਿਆ, ਤਾਂ ਸਾਇੰਟਿਸਟ ਦੱਸਦੇ ਆ ਵੀ ਚੱਲਦੀਆਂ ਗੱਡੀਆਂ ਦੇ ਟਾਇਰ ਫਟ ਜਾ ਕਰਨੇ ਆ, ਜਿਹੜੀ ਆਪਣੀ ਸਕਿਨ ਵਾ ਇਹ ਸੜਨੀ ਸ਼ੁਰੂ ਹੋ ਜਾਣੀ ਆ। ਕਈ ਚੀਜ਼ਾਂ ਜਿਹੜੀਆਂ ਆਟੋਮੈਟਿਕ ਗਰਮੀ ਦੇ ਨਾਲ ਹੀ ਫਟ ਜਾਇਆ ਕਰਨੀਆਂ ਤਾਂ ਆਪਣੇ ਆਪ ਖਰਾਬ ਹੋ ਜਾਇਆ ਕਰਨੀਆਂ। ਸੋ ਇਸ ਕਰਕੇ ਸਭ ਤੋਂ ਜ਼ਰੂਰੀ ਆ ਰੁੱਖ ਲਗਾਓ, ਕਿਉਂਕਿ ਜਿੰਨੇ ਆਪਣੇ ਦੇਸ਼ ਵਿੱਚ ਰੁੱਖ ਹੋਣਗੇ, ਉਨੀ ਆਪਣੇ ਦੇਸ਼ ਵਿੱਚ ਬਰਸਾਤ ਹੋਊਗੀ, ਤੇ ਜਿੰਨੀ ਦੇਸ਼ ਵਿੱਚ ਬਰਸਾਤ ਹੋਊਗੀ, ਉਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਤੇ ਜਿੰਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਉਨੀ ਆਪਣੇ ਦੇਸ਼ ਵਿੱਚ ਖੁਸ਼ਹਾਲੀ ਹੋਊਗੀ। ਸੋ ਇੱਕ ਰੁੱਖ ਲਾਉਣ ਨਾਲ ਆਪਾਂ ਨੂੰ ਹਜ਼ਾਰਾਂ ਤਰ੍ਹਾਂ ਦੇ ਫਾਇਦੇ ਮਿਲਦੇ ਆ। ਸੋ ਮੈਂ ਪ੍ਰੈਸ ਮੀਡੀਆ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਇਲਾਕੇ ਦੇ ਵਿੱਚ ਇਹ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਵੈਸੇ ਵੀ ਸਿਆਣੇ ਬਜ਼ੁਰਗ ਕਹਿੰਦੇ ਸੀ ਕਿ ਜੇ ਧਰਤੀ ਉੱਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ, ਜੇ ਧਰਤੀ ਉੱਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ, ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ, ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ। ਧਰਤੀ ਉੱਤੋਂ ਮੁੱਕ ਗਿਆ ਪਾਣੀ ਫਿਰ ਦੋਸਤੋ ਸਮਝ ਲਿਓ ਫਿਰ
ਜੇ ਆਪਾਂ ਆਪਣੇ ਦੇਸ਼ ਨੂੰ ਬਚਾਉਣਾ, ਵਾਤਾਵਰਨ ਨੂੰ ਬਚਾਉਣਾ, ਤੇ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ, ਸਾਨੂੰ ਜੇ ਆਪਾਂ ਆਪਣੇ ਦੇਸ਼ ਨੂੰ ਬਚਾਉਣਾ, ਆਪਣੇ ਵਾਤਾਵਰਨ ਨੂੰ ਬਚਾਉਣਾ, ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ, ਉਹ ਸਾਨੂੰ ਗਾਲਾਂ ਨਾ ਕੱਢੇ।
ਉਹ ਸਾਨੂੰ ਲਾਹਨਤਾਂ ਸਭ ਤੋਂ ਵਧੀਆ
ਆਉਣ ਵਾਲੀ
ਜਿਹੜੇ ਰੁੱਖਾਂ ਦੀ ਛਾਂ ਅਸੀਂ ਹੁਣ ਮਾਣ ਰਹੇ ਹਾਂ, ਜਿਹੜੇ ਰੁੱਖਾਂ ਦਾ ਅਸੀਂ ਫਲ ਹੁਣ ਖਾ ਰਹੇ ਹਾਂ, ਉਹ ਰੁੱਖ ਅਸੀਂ ਨਹੀਂ ਲਾਏ।
ਉਹਦੇ ਲਈ ਸਭ ਤੋਂ ਵਧੀਆ ਸਾਡੇ ਨੇ ਸਾਡੇ ਬਜ਼ੁਰਗਾਂ ਨੇ ਲਾਏ
ਜਿਹੜੇ ਰੁੱਖਾਂ ਦੀ ਛਾਂ ਅਸੀਂ ਹੁਣ ਮਾਣ ਰਹੇ ਜਿਹੜੇ ਰੁੱਖਾਂ ਦਾ ਅਸੀਂ ਫਲ ਹੁਣ ਖਾ ਰਹੇ ਹਾਂ, ਅਸੀਂ ਨਹੀਂ ਲਾਏ।
ਅਸੀਂ ਖਾ ਰਹੇ ਹਾਂ, ਜਿਹੜੇ ਰੁੱਖ ਅਸੀਂ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਦਾ ਫਲ, ਉਹਨਾਂ ਦੇ ਫਲ ਅਸੀਂ ਖਾ ਰਹੇ ਹਾਂ,
ਸਾਡੇ ਬਜ਼ੁਰਗਾਂ ਨੇ ਲਾਏ, ਸਾਡੇ ਬਜ਼ੁਰਗਾਂ ਨੇ ਲਾਏ ਰੁੱਖਾਂ ਦੀ ਤੇ ਜਿਹੜੇ ਰੁੱਖ ਅਸੀਂ ਲਾ ਕੇ ਜਾਵਾਂਗੇ, ਵਾਲੀਆਂ ਪੀੜ੍ਹੀਆਂ
ਇਹ ਕਵਾਂਗਾ ਕਿ ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ,
ਖਾਣਗੀਆਂ ਤੇ ਸਾਨੂੰ ਅਸੀਸਾਂ ਦੇਣਗੀਆਂ। ਇਸ ਧਰਤੀ ਨੂੰ ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ। ਧੰਨਵਾਦ ਜੀ, thank you, thank you very much.